ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚ ਚੁੱਕੇ ਹਾਂ ਪਿੰਡ ਮੱਤੇਵਾਲ ਜੀ। ਤਿੰਨ ਝੋਟੀਆਂ ਸੇਲ ਲਈ, ਬਹੁਤ ਹੀ ਜ਼ਿਆਦੀਆਂ ਚੰਗੀਆਂ ਜੀ। ਦੋ ਤੇ ਸੂਈਆਂ, ਇੱਕ ਸੂਣ ਵਾਲੀ ਜੀ। ਆਜੋ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ। ਵਧੀਆ ਵਧੀਆ ਬਾਠ ਸਾਹਿਬ ਜੀ, ਕਿਰਪਾ ਬਾਬੇ ਦੀ, ਬਹੁਤ ਵਧੀਆ। ਕੱਲ ਵੀ ਮਾਲ ਵਿਕ ਗਿਆ ਮਾਲਕ ਦੀ ਕਿਰਪਾ ਨਾਲ। ਇੱਕ ਚਲੋ ਮੈਂ ਰਹਿ ਗਈ ਆ, ਚਲੋ ਮਾਲਕ ਦੀ ਕਿਰਪਾ ਨਾਲ ਥੋੜਾ ਸੂਣ ਵਾਲੀ ਦਾ ਕਰਕੇ ਲੋਕ ਕਹਿੰਦੇ ਸੀ ਮਤਲਬ ਕਿ ਵੀ ਦੂਰ ਦਾ ਕਰਕੇ, ਤੇ ਚਲੋ ਕੋਈ ਨਹੀਂ, ਉਹ ਵੀ ਵਿਕ ਜੂਗੀ।
ਚਲੋ। ਹਾਂਜੀ ਹਾਂਜੀ।
ਤੇ ਮਈਆਂ ਨਾ ਪਰਸੋਂ ਆਈਆਂ ਸੀ ਚਾਰ ਉਧਰ ਹਰਿਆਣੇ, ਤਿੰਨ ਤੇ ਸੂਈਆਂ ਸੀ ਤੇ ਇੱਕ ਮੈਂ ਗੱਭਣ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਇਹ ਦੋ ਦੇ ਮਈਆਂ ਬੰਦੇ ਲੈ ਗਏ ਆ ਵੀ ਸੱਜਣ, ਮਤਲਬ ਕਿ ਫੜ ਕੇ ਆਪਣੇ। ਤੇ ਇੱਕ ਮੈਂ ਕੋਈ ਇਹਦੇ ਕੋਲ ਦੁੱਧ ਤੇ ਸੀ ਪੰਦਰਾਂ ਕਿਲੋ, ਚੋ ਕੇ ਉੱਥੋਂ ਲਿਆਏ ਆ। ਥੋੜਾ ਜਿਹਾ ਸਫਰ ਸੁਫਰ ਕਰਕੇ ਮੈਂ ਉਹਦਾ ਦੁੱਧ ਘਟਿਆ ਬਾਰਾਂ ਤੋਂ ਤੇਰਾਂ ਕਿਲੋ ਇਹੋ ਦੁੱਧ, ਸਫਰ ਬੜਾ ਵਾ।
ਸਫ਼ਰ ਬੜਾ ਪੈਂਦਾ ਜੀ। ਹਾਂ,
ਇਹ ਬੱਚਾ ਲਾ ਕੇ ਵਿਖਾਲਦੇ ਆ ਕਿ ਲਾ ਬੱਚਾ ਫੇਰ ਕਰ ਦੇ, ਬੱਚਾ ਲਾ ਕੇ ਵਿਖਾ ਦੇ, ਤੋੜ ਕੇ
ਲਾਓ ਬੱਚਾ ਜੀ।
ਗੱਲ ਫੇਰ ਕਰੋ।
ਵਿਖਾਲ ਦੇ, ਕਰੀ ਤਾਂ ਖਾਲੀ ਪਈ ਉਹ ਗੱਲ ਤੋੜ
ਪਹਿਲਾਂ ਖਾ
ਆ ਵੇਖੋ, ਇੱਕ ਵਾਰੀ ਵਿਖਾ ਦਿੰਦੇ ਆ।
ਕੇ ਵਿਖਾਲ ਕੇ। ਬਹੁਤ ਜ਼ਿਆਦੀ ਚੰਗੀ ਨਸਲ ਵਾਲੀ ਤੇ ਬਰੀਕੀ ਬੜੀ ਝੋਟੀ ਵੀ, ਬਰੀਕੀ ਬਹੁਤ ਜ਼ਿਆਦੀ।
ਲਿਆ, ਖੋਲ ਦੋ। ਚੰਗੀ ਸਾਫ ਸੂਫ ਬਹੁਤ ਜ਼ਿਆਦੀ ਥੱਲਿਓ, ਨਾੜਾਂ ਬਹੁਤ ਜ਼ਿਆਦੀਆਂ।
ਮੈਂ ਕਿਹਾ ਕੋਈ ਗੱਲ ਹੀ ਨਹੀਂ, ਬਰੀਕੀ ਜ਼ਿਆਦੀ ਹੈ ਝੋਟੀ ਦੀ, ਤੇ ਬਰੀਕੀ ਆ, ਜੱਤ ਵਾਲੀ ਆ ਝੋਟੀਆਂ ਨੂੰ ਕਰਦੇ ਕਿ ਇੱਧਰ
ਕੱਟੀ ਜੇ ਮਗਰ, ਕੱਟੀ ਮਗਰ ਜੇ ਇਹਦੇ।
ਕੱਟੀ ਕੱਟੀ ਮਗਰ ਬਾਰਾਂ ਤੇਰਾਂ ਦਿਨਾਂ ਪੰਦਰਾਂ ਦੇ
ਦੋ ਫਾਇਦੇ ਆ ਗਏ ਜੀ। ਲਓ ਜੀ, ਦੋ ਫਾਇਦੇ ਜੇ।
ਵੇਖੋ ਕਿੱਡੀ ਮੈਂ
ਕਿੱਡੀ ਮੈਂ ਜੀ ਵੇਖੋ ਜੱਗੀ ਦੀ ਸਾਢੇ ਪੰਜ ਛੇ ਹਾਈਟ ਹੈ ਤੇ ਵੇਖੋ ਮੈਂ ਉਹਦੇ ਜਿੱਡੀ, ਜੱਗੀ ਜਿੱਡੀ
ਲੇਵਾ ਲੂਆ।
ਝੋਟੀ ਦਾ ਦੁੱਧ ਤੇ ਹੀ ਪੰਦਰਾਂ ਲੀਟਰ, ਮਤਲਬ ਕਿ ਉਹ ਚੋਕ ਲਿਆ, ਥੋੜਾ ਸਫਰ ਸੁਫਰ ਕਰਕੇ ਕਿਲੋ ਦੋ ਕਿਲੋ ਘੱਟ ਜਾਂਦੀ।
ਚੰਗੀ ਹਾਈਟ,
ਹੁਣ ਇਸ ਵੇਲੇ ਤੇਰਾਂ ਲੀਟਰ ਪੱਕਾ ਦੁੱਧ ਹੈਗਾ ਵਾ।
ਤੇਰਾਂ ਲੀਟਰ।
ਮਤਲਬ ਕਿ ਦੁੱਧ ਦਾ ਨਹੀਂ ਜਿੱਦਾਂ ਕੱਲ ਮਤਲਬ ਕਿ ਗੱਲ ਇਦਾਂ ਖੜੀਆਂ ਨਾ ਸਾਡੇ ਕੋਲ ਭਾਜੀ ਨਾ ਮਈਆਂ, ਅੱਜ ਆਪਾਂ ਫੋਨ ਕਰ ਕਰਕੇ ਪੁੱਛਿਆ, ਜਿਹੜੀ ਬੂਰੀ ਦਾ ਬੂਰੀ ਕੋ ਨੌ ਸੀ, ਆਪਾਂ ਅੱਠ ਦੱਸਿਆ, ਉਹ ਚੱਲ ਗਈ ਆ ਗੱਲ ਤਾਂ ਕਾਦੀਆਂ।
ਹਾਂਜੀ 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 ਹਾਂਜੀ
ਤੇ ਕਾਦੀਆਂ ਵਾਲਿਆਂ ਬੰਦਿਆਂ ਨੂੰ ਅੱਜ ਮੈਂ ਸਵੇਰੇ ਪੁੱਛਿਆ ਤੇ ਉਹ ਆਂਦੇ ਭਾਜੀ ਠੀਕ ਆ, ਪੱਕਾ ਨੌ ਲੀਟਰ ਦੁੱਧ ਨਿਕਲਿਆ। ਦੁੱਧ ਦਾ ਝੂਠ ਨਾ ਸਾਡਾ ਨਿਕਲੂਗਾ। ਦੂਜਾ ਨੰਬਰ ਕੋਈ ਥਣ 'ਚ ਫਾਲਟ ਨਿਕਲੇ ਜਾਂ ਮਤਲਬ ਕਿ ਗੱਲ ਤਾਂ ਸਾਡੀ ਮੈਂ ਮਤਲਬ ਕਿ ਸੂਈ ਕੋਈ ਖੜੇ ਥਣ 'ਚ ਫਾਲਟ ਨਿਕਲੇ ਤੇ ਅਸੀਂ ਦੂਣੇ ਰੁਪਈਏ ਦੇ ਕੇ ਮੈਂ ਲਿਆਵਾਂਗੇ, ਜਿਹੜੀ ਗੱਲ ਕਹਿਤੀ। ਤੇ ਚਲੋ ਇਹਦਾ ਹੁਣ ਮੁੱਲ ਇੱਕ ਮਿੰਟ ਬੱਚਾ ਲਾ ਕੇ ਤੁਹਾਨੂੰ ਧਾਰਾਂ ਮਾਰ ਕੇ ਵਿਖਾਲਦੇ ਜੋ ਕੇ। ਤੇ ਬਹੁਤ ਜ਼ਿਆਦਾ ਕੁਆਲਿਟੀ ਵਾਲੀ ਮੈਂ ਵਾਂ, ਬਾਕੀ ਸਾਂਭ ਕੋਈ ਚੰਗੀ ਕਰੇ ਤੇ ਦੁੱਧ ਵਾਲੀ ਮੈਂ ਵਾਂ। ਜੇ ਇਹੋ ਜਿਹੀਆਂ ਮਈਆਂ ਨੇ ਦੁੱਧ ਨਾ ਕੱਢਿਆ ਤੇ ਕਿਹਨਾਂ ਕੱਢਣਾ?
ਹਾਂਜੀ। ਵੱਡੀ ਆ ਮੈਂ ਕਿ ਝੋਟੀ ਵੱਡੀ ਆ, ਚੰਗੀ ਨਸਲ ਨੁਸਲ, ਜੱਤ ਜੁੱਤ ਬਹੁਤ ਜ਼ਿਆਦੀ ਆ।
ਹਾਂ, ਨਸਲ ਵਾਲੀ ਆ, ਬਾਕੀ ਵੀ ਨਸਲ ਵਾਲੀ ਬਾਕੀ।
ਪਿੱਛੇ ਕੱਟੀ ਆ ਗਈ ਆ, ਦੋ ਫਾਇਦੇ ਹੋ ਗਏ।
ਹਾਂਜੀ ਹਾਂਜੀ ਹਾਂ, ਮਗਰ ਲੈ
ਹਾਂ,
ਉਹ ਉਹ
ਆ ਗਈ ਜੇ।
ਹਾਂਜੀ, ਆ ਚੱਲੀ ਬਸ, ਆ ਵੇਖੋ।
ਮਈਆਂ ਦੀ ਸਾਡੀ ਚਵਾਈ ਸਾਢੇ ਚਾਰ ਤੋਂ ਪੰਜ ਵਜੇ ਦੀ ਸਵੇਰ ਦੀ ਆ। ਜੇ ਦੁੱਧ ਜਿੰਨਾ ਹੀ ਦੱਸਿਆ ਵਾ ਉਹਨਾਂ ਦੁੱਧ ਤੋਂ ਸਾਡਾ ਟੈਸਟ ਤੋਂ ਮਿਸ ਨਾ ਹੋਊਗਾ। ਦੁੱਧ ਦਾ ਤੇ ਮਾਲਕ ਦੀ ਕਿਰਪਾ ਨਾਲ ਅੱਗੇ ਵੀ ਅਸੀਂ ਕਦੇ ਦੁੱਧ ਦਾ ਨਹੀਂ ਝੂਠ ਮਾਰ ਮਾਰਿਆ, ਤੇ ਹੁਣ ਵੀ ਮਾਲਕ ਦੀ ਕਿਰਪਾ ਨਾਲ ਜੋ ਅਸੀਂ ਕਿਹਾ।
ਸਚਾਈ ਦਾ ਹੀ ਕੰਮ ਚੱਲਦਾ ਜੇ।
ਉਰੇ ਆ ਭੱਟੀ ਗੱਲ ਸੁਣ, ਉਰੇ ਭੱਜ ਗਿਆ ਭੱਜ ਗਿਆ ਭੱਜ ਗਿਆ ਭੱਜ ਗਿਆ ਭੱਜ ਗਿਆ ਭੱਜ ਗਿਆ,
ਆਪ ਟੀ ਹੋਏ, ਸਚਾਈ ਦਾ ਹੀ ਕੰਮ ਚੱਲਦਾ ਜੇ ਭਾਜੀ।
ਅਰੇ ਨਾ ਸੰਗ ਨਾ ਆ।
ਉਰੇ ਆ ਮੇਰੇ ਲਾਗੇ।
ਕੱਲ ਨਾਲੇ ਆਪਾਂ ਕਿਹਾ ਸੀ ਨਾ, ਇਹ ਵੀਰ ਸਾਡੇ ਕੋਲ ਬਾਰਾਂ ਹਜ਼ਾਰ ਰੁਪਈਆ ਲੈਣਾ ਨਾ ਤੂੰ ਮਹੀਨੇ ਦਾ, ਇੱਕ ਕਿਲੋ ਦੁੱਧ ਦੇ ਦਿੰਦੇ ਨੂੰ ਚਾਰ ਸੌ ਰੁਪਈਆ ਦਿਹਾੜੀ। ਇਹ ਗੱਲ ਕਹੀ ਸੀ, ਇਹਦੀ ਬੇਟੀ ਆ ਮਤਲਬ ਕਿ ਸੋਲਾਂ ਤੋਂ ਸਤਾਰਾਂ ਸਾਲਾਂ ਦੀ। ਇੰਨੀ ਗੱਲ ਅਸੀਂ ਕਹੀ ਸੀ ਵੀ ਇਹਦੀ ਬੇਟੀ ਨੂੰ ਅਸੀਂ ਕਾਂਟੇ ਪਾਉਣੇ ਆ ਦੀਵਾਲੀ ਤੇ ਐਰਕਾ ਭੱਟੀ, ਕਾਂਟੇ ਪਾਉਣੇ ਆ ਐਰਕਾ ਦੀਵਾਲੀ ਤੇ ਤੋਲੇ ਦੇ। ਇਹ ਨਹੀਂ ਵੀ ਕੋਈ ਥੋੜੇ ਬਾਹਲੇ ਨਹੀਂ, ਤੋਲੇ ਦੇ।
ਨਹੀਂ ਨਹੀਂ, ਹਾਂਜੀ
ਮਤਲਬ ਕਿ ਗੱਲ ਇਦਾਂ ਵਾ ਵੀ ਅਸੀਂ ਰੱਬ ਨੂੰ ਮੰਨਣ ਵਾਲੇ ਬੰਦੇ, ਇਹੋ ਜਿਹੀ ਗੱਲ ਨਹੀਂ ਕੋਈ।
ਹਾਂਜੀ ਹਾਂਜੀ।
ਤੇ ਇਹ ਮਤਲਬ ਕਿ ਗੱਲ ਇਦਾਂ ਵਾ ਵੀ ਇਹ ਜਵਾਨ ਮਤਲਬ ਕਿ ਸਾਡੇ ਨਾਲ ਰਹਿੰਦਾ ਆ।
ਵੱਧ ਤੋਂ ਵੱਧ ਸਬਸਕ੍ਰਾਈਬ ਕਰਨ ਨੂੰ, ਸ਼ੇਅਰ ਜ਼ਰੂਰ ਕਰਿਓ ਜੀ।
ਸ਼ੇਰ ਨਹੀਂ ਲੈ ਆ ਵੇਖੋ ਥਣ, ਵੇਖੋ ਥਣ ਕੱਤੀ ਦਾ
ਵੇਖੋ ਇਹ ਆ ਵੇਖੋ ਖੁੱਤੀਆਂ ਪਾਈ ਜਾਂਦੀ ਇਹਦੇ।
ਵੇਖੋ, ਚਵਾਈ ਕਿਤੇ ਖੱਤੀਆਂ ਪਾਈ ਜਾਊਗੀ। ਆਹ ਵਿਖਾ ਲਓ ਇੱਧਰ ਦੀ ਆ ਕੇ ਵੀ ਥਣ ਮਾੜੇ ਜੀ।
ਇਹ
ਹਾਂ ਵੇਖੋ, ਵੇਖੋ ਵੇਖਦਾ ਫੜ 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 ਛੱਡ ਦੇ ਕਰਕੇ।
ਚੱਲ ਚੰਗੀ ਚਵਾਈ ਚੂਈ ਬਹੁਤ ਚੰਗੀ, ਛੱਟਾ ਛੋਟਾ ਨਹੀਂ ਮਾਰਦੀ ਜੀ। ਆਣ ਕੇ ਤਸੱਲੀ ਕਰਿਓ ਫੁੱਲ। ਚਲੋ ਕੋਈ ਨਹੀਂ,
ਆਹ ਅਗਲੇ ਆ,
ਇਹਦੇ ਚੋਣ
ਪਿਛਲਿਆਂ ਹੀ ਮਾਰਦਾ। ਹਾਂਜੀ, ਪਿਛਲਿਆਂ
ਆਹ ਪਿਛਲੇ ਵੇਖੋ।
ਜਿਹਨੇ ਕਦੀ ਚੋਣੀ ਉਹ ਚੋ ਸਕਦਾ ਵਾ।
ਪਿਛਲਿਆਂ 'ਚ ਜ਼ਿਆਦਾ ਵਧੀਆ ਸਗੋਂ ਪਿਛਲੇ ਦੋਵੇਂ।
ਜਿਹਨੇ ਕਦੀ ਨਹੀਂ ਚੋਈ ਉਹ ਚੋਦੂਗਾ,
ਇਹਦੀ ਚੋਣ ਪੋਲੀ ਵੇਖੋ।
ਹਾਂਜੀ ਹਾਂਜੀ ਹਾਂਜੀ। ਵੇਖੋ ਖੜਾ ਖਰਾਕ ਆਉਂਦਾ।
ਜਿਹੜਾ ਜਿਹਨੇ ਕਦੀ ਨਹੀਂ ਚੋਈ ਉਹ ਮੈਂ ਚੋਦੂਗਾ। ਤੋਰ ਜੱਗੀ ਤੋਰ, ਬਾਬੇ ਦਾ ਨਾਂ ਲੈ ਕੇ। ਕੁਆਲਿਟੀ ਵਾਲੀ ਮੈਂ ਲਿਆਈ ਦੀ ਆ, ਤਾਂ ਹੀ ਵਿਕਦਾ ਮਾਲ।
ਹੁਣ ਵਿਖਾਓ ਹੱਥ ਪਾ
ਜੇ ਛੋਟੇ ਤੇ ਛੋਟਾ ਭਾ ਲਈਦਾ ਤਾਂ ਵੀ ਦੁੱਧ ਵਾਲੀਆਂ ਮਈਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਆ ਵੇਖੋ ਥਣ, ਵੇਖੋ ਵੇਖੋ ਥਣ।
ਹੁਣ ਥਣ
ਮੈਂ
ਚੰਗੀ ਕੁਆਲਿਟੀ ਵੇਖੋ, ਥਣ ਵੇਖੋ ਕੱਢਿਆ ਵਧੀਆ ਕੱਢਿਆ ਨਾ ਕੱਟੀ ਨੇ। ਕਿੰਨਵਾਂ ਦੂਜਾ ਸੂਆ ਜੇ?
ਦੂਜਾ ਸੂਆ
ਦੂਜਾ ਸੂਆ ਜੇ।
ਤੇਰਾਂ ਲੀਟਰ ਮੈਂ ਦੁੱਧ ਹੋਊਗਾ ਇਹ ਵੇਲੇ, ਹੈ ਪੰਦਰਾਂ ਹੀ, ਪਰ ਮੈਂ ਥੋੜਾ ਜਿਹਾ ਆਣ ਕੇ ਸਾਡੇ ਕੋਲ ਆਣ ਕੇ ਘਟੀ ਆ, ਹੈ ਪੰਦਰਾਂ ਹੀ, ਹੁਣ ਤੇਰਾਂ ਲੀਟਰਾਂ ਦਾ ਤੇ ਕਰ ਦਈਏ।
ਤੇਰਾਂ ਲੀਟਰ ਦੇ ਵੇਖੋ ਥਣ ਥਣ।
ਜਿਹੜੇ ਹਿਸਾਬ ਨਾਲ ਲੋਕੀ ਦਿੰਦੇ, ਅਸੀਂ ਵੀ ਉਸ ਹਿਸਾਬ ਨਾਲ ਦੇਣੀ।
ਕੋਈ ਨਹੀਂ, ਮਾਨ ਤਾਨ ਕਰੋ ਤੁਸੀਂ ਥੋੜਾ ਬਹੁਤਾ ਹੁਣ।
ਮੈਂ ਤੇ ਇੱਕ ਚਾਲੀ ਦੀ
ਹਾਂਜੀ ਹੈਗੀ ਉਦੋਂ ਹੈ ਮੈਂ ਦੇ ਜਵਾਨ ਵੀ ਬਹੁਤ ਚੰਗੀ ਆ।
ਹੈਗੀ ਆ ਨਾ,
ਵੇਖੋ ਵੇਖੋ ਜਵਾਨ ਵੇਖੋ ਕਿੱਡੀ।
ਛੋਟਾ ਮੁਨਾਫਾ ਇੰਨਾ ਇੰਨਾ ਕੀ ਲੈਣਾ, ਇੱਕ ਪੰਦਰਾਂ ਦੀ ਦੇਣੀ ਹੈ।
ਸਿਰਫ ਇੱਕ ਪੰਦਰਾਂ ਦੀ,
ਜੈ ਜਿਹਾ ਪੂਰਾ ਮੁੱਲ।
ਹੈ ਦੋ ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਇੱਕ ਤੇਰਾਂ ਦੀ ਦੇ ਦਾਂਗੇ, ਇੱਕ ਬਾਰਾਂ ਦੀ ਦੇ ਦਾਂਗੇ, ਗੱਲ ਨਹੀਂ
ਡਬਲ ਫਾਇਦਾ, ਨਾਲੇ ਕੱਟੀ ਨਾ ਵੀ ਕੱਟੀ। ਇੱਕ ਤੇਰਾਂ ਦੀ। ਲਓ ਜੀ, ਲੈ ਇੱਕ ਬਾਰਾਂ ਦੀ ਆਪ ਹੀ ਘਟਾਈ ਜਾਂਦੇ ਜੀ, ਮੈਨੂੰ ਘਟਾ ਨਹੀਂ ਦਿੱਤਾ ਸਗੋਂ ਤੇ ਆਪ ਹੀ ਘਟਾਈ ਜਾਂਦੇ ਸਗੋਂ,
ਹਾਂ ਇੱਕ ਬਾਰਾਂ ਦੀ ਦੇ ਦਾਂਗੇ।
ਫੁੱਲ ਛੋਟਾ ਕਰ ਦੇਣਾ।
ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਕੱਦ ਵੇਖ ਲਓ ਤਾਂ ਦੁੱਧ ਮੈਂ ਕੋ ਤੇ ਆਹ ਵੇਖੋ, ਆਹ ਕੀ ਚੀਜ਼ ਵਾ, ਵਾਹ ਮਹਾਰਾਜ, ਇਹੋ ਜਿਹੀਆਂ ਮਈਆਂ ਦੁੱਧ ਕੱਢਦੀਆਂ।
ਮੁੱਲ ਹੀ ਛੋਟਾ ਕਰਤਾ ਜੀ। ਵੇਖੋ ਕੱਦ ਵੇਖੋ ਕਿੱਡਾ ਤਗੜਾ ਜੀ।
ਵੇਖੋ ਐਚ ਐਫ ਗਾਂ ਜਿੱਦਾਂ ਜਰਸੀ ਵੱਛੀ ਬਣਦਾ ਨਾ, ਇਦਾਂ ਤੋਰ ਕੱਢ ਛਿੱਗੀ ਆ।
ਆਹਾ ਵੇਖੋ ਗਾੜੀਆਂ ਪਿੱਛੋਂ ਐ ਬਣੀ। ਇਹ ਸੂਣਾ ਨਹੀਂ ਜੇ, ਛਿੱਗੀ ਮੂੰਹੋਂ ਜੇ।
ਅੱਜ ਰਾਤ ਸੂਪੇ, ਕੱਲ ਦਿਨੇ ਸੂਪੇ, ਚੌਦਾਂ ਲੀਟਰ ਦੁੱਧ ਪਹਿਲੇ ਸੂਏ ਝੋਟੀ ਨੇ ਕੱਢਿਆ।
ਬਸ ਅੱਜ ਜਾਂ ਕੱਲ ਸੂਹ ਪੈ ਗਈ।
ਪੁੱਠਾ ਪਾ ਕੇ ਸੌਣ ਵਾਲੀ ਆ।
ਸਹੀ ਗੱਲ, ਪੁੱਠਾ ਹੀ ਹੈ, ਪੁੱਠਾ ਹੀ ਪਾਉਣਾ ਨਹੀਂ ਥੱਲੇ।
ਇਹ ਬੰਦੇ ਦੇ ਜੀਨ ਤੋਂ ਅੱਗੇ ਆਂਦੀ ਸੀ ਝੋਟੀ, ਬਹੁਤ ਹੀ ਜ਼ਿਆਦੀ ਚੰਗੀ ਵੀ, ਬਹੁਤ ਹੀ ਜ਼ਿਆਦੀ ਚੰਗੀ।
ਵੇਖੋ ਜੀ, ਬਹੁਤ ਚੰਗੀ ਵਾਕਿਆ।
ਵੇਖੋ ਲੇਵਾ ਵੇਖੋ,
ਆਹਾ ਵੇਖੋ ਗਾੜੀਆਂ ਪਿੱਛੋਂ
ਸਾਰੀ ਸਾਰੀ
ਹੈ ਕਿ ਹੈਗਾ ਕਿ ਨਹੀਂ ਕੋਈ ਚੀਜ਼।
ਇਹ ਆ ਵੇਖੋ ਪਿੱਛੋਂ ਗਾੜੀਆਂ ਐ ਬਣੀ ਹੈ।
ਵੇਖੋ ਅੱਜ ਰਾਤ ਸੂਪੇ, ਦਿਨੇ ਸੂਪੇ, ਜਿਆਦੀ ਮਤਲਬ ਕਿ ਕੁਆਲਿਟੀ ਵਾਲੀ ਤੇ ਜਿਆਦੀ ਚੰਗੀ, ਠੰਡੀ ਧੀਰੀ ਝੋਟੀ।
ਖਿਲਾਰੋ ਇੱਥੇ ਜੀ। ਇਹ ਆ ਵੇਖੋ ਬਹੁਤ ਚੰਗੀ ਹੈ ਕੱਟੀ।
ਇਹੋ ਚੀਜ਼ ਦੱਸ ਜਗੀ, ਇਹੋ ਜਿਹੀਆਂ ਮਈਆਂ ਦੁੱਧ ਕੱਢਦੀਆਂ ਵਾ। ਜੇ ਇਹੋ ਜਿਹੀਆਂ ਨੇ ਦੁੱਧ ਕੱਢਣਾ ਤੇ ਕਿਹਨੇ ਕੱਢਣਾ? ਵੇਖੋ ਕਿਸ ਤਰ੍ਹਾਂ ਮੈਂ ਮਤਲਬ ਕਿ ਗੁਲਾਬੀ ਹੋਈ ਫਿਰਦੀ, ਚੱਡਾ ਗੁਲਾਬੀ ਹੋਇਆ ਕਿ ਨਹੀਂ, ਗੁਲਾਬੀ ਥਾਣਾ ਝੋਟੀ ਦੇ।
ਗੁਲਾਬੀ ਥੱਲੇ ਵੇਖੋ, ਆ ਵੇਖ ਗੁਲਾਬੀ ਹੋ ਗਈ ਹੈ, ਚੰਗੀ ਹੈ।
ਜੇ ਇਹੋ ਜਿਹੀਆਂ ਮਈਆਂ ਨੇ ਨਹੀਂ ਦੁੱਧ ਕੱਢਣਾ ਤੇ ਕਿਹੜੀ ਸ਼ੈ ਨੇ ਦੁੱਧ ਕੱਢਣਾ, ਮੈਨੂੰ ਦੱਸੋ।
ਹਾਂ
ਤੇ ਮੁੱਲ ਮੁੱਲ ਝੋਟੀ ਇੱਕ ਚਾਲੀ ਦੀ, ਇੱਕ ਪੈਂਤੀ ਦੀ ਵਿਕਦੀ ਏ। ਕਿਸੇ ਦੇ ਅੱਡੇ ਤੇ ਵੀ ਹੋਵੇ, ਮੈਂ ਵੀ ਵੇਚਦਾ ਰਿਹਾ ਵਾਂ। ਚਲੋ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਮਹਿੰਗੀਆਂ ਲਈ ਦੀਆਂ ਸੀ, ਹੁਣ ਫਿਰ ਕੇ ਸਿਰਫ ਚਾਰ ਝੋਟੀਆਂ ਲਈ ਦੀਆਂ। ਇੱਕ ਪੰਦਰਾਂ ਦੀ ਦੇ ਦਾਂਗੇ ਝੋਟੀ, ਛੋੜ ਹੋਣੀ ਪੰਜ ਸੌ ਰੁਪਈਆ ਸਿਰਫ, ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ, ਪੰਜ ਸੌ ਛੋਟ। ਵੇਖੋ ਚੰਗੀ ਕੁਆਲਿਟੀ ਜੇ, ਵੇਖੋ ਝੋਟੀ ਬਹੁਤ ਜ਼ਿਆਦੀ ਚੰਗੀ, ਵੇਖੋ ਗਾਈਆਂ ਨਾਲੋਂ ਵੱਧ ਚੱਡਾ ਜੇ ਅਸਲ ਜੀ।
ਜਿਆਦੀ ਜਿਆਦੀ ਅਸਲ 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 ਵਾ ਅਸਲ ਇਹ ਅਸਲ ਵਾ। ਇਹ ਇਹ ਇੱਕ ਪਾਸੇ ਜਿਸ ਤਰ੍ਹਾਂ ਜਰਸੀ ਗਾਂ ਨਹੀਂ ਲੋਕ ਲੈਂਦੇ, ਦੂਜੇ ਪਾਸੇ ਇਹ ਗੱਲ ਇਦਾਂ ਵਾ ਜਰਸੀ ਗਾਂ ਵਾਲਾ ਹਿਸਾਬ ਇਹਦਾ।
ਹਾਂਜੀ ਹਾਂਜੀ, ਇਹ ਦੋਵੇਂ ਬੰਨੇ ਚੋਣ ਆ ਗਿਆ ਇੱਕ ਹਿਸਾਬ ਇਹਦਾ।
ਆ ਜੇ ਦੂਜਾ ਸੂਆ, ਪਰਸੋਂ ਦੀ ਸੂਈ ਜੀ, ਸੱਤ ਲੀਟਰ ਬੋਲਾ ਹੋਊਗਾ। ਹਾਂ, ਇਹ ਵੀ ਬੱਚਾ ਛੱਡ ਕੇ ਵਿਖਾਲਦਾ ਪਹਿਲੇ ਤੋੜ ਤੇ
ਸੱਤ ਲੀਟਰ
ਇਹ ਹੈਂਡਲ ਦਾ ਪੀਸ ਜੇ।
ਐਂਡ ਦਾ ਪੀਸ ਜੀ।
ਐਂਡਲਾ ਪੀਸ ਮਾਨ ਤਾਨ ਕਰਦੇ ਹੋ ਫੁੱਲ ਚ।
ਕੋਈ ਗੱਲ ਨਹੀਂ, ਮਾਨਤਾਨ ਫੁੱਲ ਕਰਾਂਗੇ ਸ਼ਾਇਦ।
ਬਾਰ ਸਾਹਿਬ ਮਾਨਤਾਨ ਖੋਲਾ
ਆਹ ਵੇਖੋ ਚੰਗੀ, ਇਹ ਵੀ ਥੱਲਿਓਂ ਸਾਫ ਸੂਫ ਬਹੁਤ ਜ਼ਿਆਦੀ।
ਲੱਗੀ ਪਾਣੀ ਫੜੀ ਬਸ ਲੱਗੀ ਨੇ ਤੂੰ ਤਾਂ ਮਾਰਨੀ ਹੋਈ ਇਸ ਤਰ੍ਹਾਂ।
ਆਹ ਵੇਖੋ
ਕੱਟੀ ਮਗਰ ਵਾ ਇਹਦੇ, ਕੱਟੀ ਮਗਰੇ, ਛੋਟਾ ਭਾ, ਛੋਟਾ ਭਾ ਤੇ ਜਿਹੜਾ ਖੜੂਗਾ ਨਾ ਦੁੱਧ ਨੌ ਤੋਂ ਦਸ ਕਿਲੋ ਚੋਈ ਜਾਊ, ਸੇਵਾ ਕਰੂ ਕੋਈ ਤੇ ਕਿ ਨੌ ਤੋਂ ਦਸ।
ਕੱਟੀ ਜੇ, ਕੱਟੀ ਮਗਰ ਦੇ
ਛੱਡ ਪੁੱਤ ਬੱਚਾ,
ਚੰਗੀ ਥੱਲਿਓਂ।
ਕੋਈ ਛੱਡ ਦਿਆਂ ਛੱਡ ਪੁੱਤ। ਜਿਆਦੀ ਚੰਗੀ ਆ ਵੀ ਜਿਆਦੀ ਚੰਗੀ, ਸੀਲ ਸਲੱਗ ਬੜੀ, ਕੱਟੀ ਮਗਰ, ਪਰਸੋਂ ਦੀ ਸੂਈ ਆ। ਛੋਟਾ ਪੁੱਤ ਮੜਾ ਮਾਲ ਨਾ ਆਪਣੇ ਕੋ ਮਾਲਕ ਦੀ ਕਿਰਪਾ ਨਾਲ ਮਈਆਂ ਅੱਠ ਦਸ ਰਹਿੰਦੀਆਂ ਵਾ ਕੋਲ। ਸਿਰਫ ਵੀਡੀਓ ਇਸ ਕਰਕੇ ਤਿੰਨਾਂ ਤਿੰਨਾਂ ਚਵਾਂ ਚਵਾਂ ਦੀ ਪਾਈ ਦੀ ਆ ਵੀ ਚੱਲ ਤਿੰਨ ਚਾਰ ਵਿਕਦੀਆਂ ਤੇ ਅਸੀਂ ਕਿਹੜਾ ਵੀ ਮਤਲਬ ਕਿ ਇਹ ਰੋਜ਼ ਦੇ ਰੋਜ਼ ਹੀ ਪਾਈ ਜਾਈਦੀਆਂ, ਵੀ ਰੋਜ਼ ਦੇ ਰੋਜ਼ ਹੀ ਪਾਈ ਜਾਈਦੀਆਂ ਵਾ।
ਹਾਂਜੀ ਹਾਂਜੀ,
ਇਹ ਰੋਜ਼ ਅੱਜ ਵੀਡੀਓ ਬਣਾਈ ਤੇ ਕੱਲ ਪਾਤੀ, ਅੱਜ ਬਣਾਈ ਤੇ ਕੱਲ ਪਾਤੀ, ਬਸ ਇੱਕ ਦਿਨ ਛੱਡ ਕੇ ਵੀਡੀਓ ਆਈ ਜਾਊਗੀ।
ਗੱਲਬਾਤ ਹੀ। ਹਾਂਜੀ ਹਾਂਜੀ, ਇੱਕ ਦਿਨ। ਹਾਂਜੀ ਹਾਂਜੀ ਹਾਂਜੀ
ਹੁਣ ਪਾਇਆ ਦੋ ਦੋ ਕਰਾਂਗੇ, ਇੱਕ ਗਾਈ ਦੀ ਪਾ ਦਿਆ ਕਰਾਂਗੇ, ਇੱਕ ਦੋਵਾਂ ਦੀ ਤੇ ਚਵਾਂ ਮਈਆਂ ਦੀ ਪਾਇਆ ਕਰਾਂਗੇ।
ਹਾਂਜੀ,
ਤੇ ਮਾਲ ਮਾਲਕ ਦੀ ਕਿਰਪਾ ਨਾਲ ਹੋਰ ਮਈਆਂ ਲਈਆਂ ਵਾ ਕੱਚੀਆਂ ਕੁੱਚੀਆਂ, ਕੋਈ ਦਸ ਦਿਨ ਖੜਦੀ ਆ, ਕੋਈ ਪੰਦਰਾਂ ਦਿਨ ਖੜਦੀ ਆ, ਕੋਈ ਪੰਜ ਦਿਨ ਖੜਦੀ ਆ, ਇਸ ਤਰ੍ਹਾਂ ਦਾ ਮਾਲ ਲੈ ਕੇ ਵੇਚੀ ਜਾਈਦਾ। ਮਈਆਂ ਹੁਣ ਪਰਸੋਂ ਜਾਣਾ ਵਾ ਲੈਣ ਫੇਰ ਹਰਿਆਣੇ, ਲਿਆਵਾਂਗੇ ਛੇ ਮਈਆਂ ਝੋਟੀਆਂ ਚੰਗੀਆਂ ਵਧੀਆ ਮਲਕੇ ਤੇ ਚੰਗੀਆਂ ਵਧੀਆ ਮਲਕੇ ਲਿਆਵਾਂਗੇ।
ਚੰਗੀਆਂ ਕੱਢ ਕੇ ਲਿਆਓ ਹੁਣ ਮਸ਼ਕ ਮਈਆਂ।
ਦੁੱਧ ਵਾਲੀਆਂ ਅਸਲ 'ਚ ਬਾਜ਼ਾਰ ਦਾ ਫਰਕ ਪਿਆ, ਬਾਜ਼ਾਰ ਥੋੜਾ ਤੇਜ਼ ਹੋਇਆ।
ਹਾਂਜੀ, ਬਾਜ਼ਾਰ ਥੋੜਾ ਹੋਇਆ, ਚਲੋ ਤੇਜ਼, ਕੋਈ ਨਹੀਂ,
ਚੰਗੀ ਮੈਂ ਦੁੱਧ ਵਾਲੀ ਜਿਹੜੀ ਹੈ ਨਾ, ਆਹ ਵੀ ਮਈਆਂ ਬੜੇ ਮੈਂ ਮੇਰਾ ਸੱਜਣ ਸੀ ਇਹਨਾਂ ਕੋਲ ਮਤਲਬ ਕਿ ਚਾਰ ਝੋਟੀਆਂ ਮਤਲਬ ਕਿ ਮੰਗਾਈਆਂ ਵਾ, ਉਹਨਾਂ ਬੜੇ ਮਾਣ ਤਾਣ ਨਾਲ ਆਪਾਂ ਨੂੰ ਘਲਾਈਆਂ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਆਪਣੇ ਚੈਨਲ ਤੇ ਪਾਉਣਾ ਵਾ, ਘੱਟ ਤੋਂ ਘੱਟ ਰੇਟ, ਮੁਨਾਫਾ ਤੁਸੀਂ ਵੀ ਘੱਟ ਲੈ ਲਿਓ। ਚਲੋ ਉਹਨਾਂ ਨੇ ਮਤਲਬ ਕਿ ਆਪਾਂ ਨੂੰ ਮਈਆਂ ਘਲਾਈਆਂ ਵਾ, ਇਹਨਾਂ ਦੇ ਵਿੱਚ ਵੀ ਥੋੜਾ ਥੋੜਾ ਮੁਨਾਫਾ ਰੱਖ ਕੇ ਮਈਆਂ ਦਾ ਆਪਾਂ ਮਤਲਬ ਕਿ ਗੱਲ ਨਾਲ ਗੱਲ ਕੀਤੀ ਆ। ਚਲੋ ਇਹੋ ਜਿਹੀਆਂ ਮਈਆਂ ਦਾ ਤੇ ਗਾੜੀਆਂ ਦੋਵੇਂ ਮਈਆਂ ਵਾ, ਇਹ ਤੇ ਮਈਆਂ ਜਿਹੜਾ ਮਰਜ਼ੀ ਖੜ ਕੇ ਆਪਣੇ ਘਰ ਚੋਵੇ, ਤੀਹ ਤੀਹ ਲੀਟਰ ਦੁੱਧ ਦੋਵੇਂ ਮਈਆਂ ਕੱਢਣਗੀਆਂ।
ਸਹੀ ਗੱਲ ਆ, ਭਾਵੇਂ ਵੇਚ ਵੀ ਸਕਦਾ ਜੀ ਗਾੜੀ, ਵੇਚ ਵੀ ਸਕਦਾ ਜੀ, ਜਿੰਨਾ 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 ਤੁਸੀਂ ਰੇਟ ਦੱਸਤਾ ਜੀ।
ਵੇਚ ਵੀ ਸਕਦਾ ਵਾ ਤੇ ਤੀਹ ਲੀਟਰ ਦੁੱਧ ਦੋਵੇਂ ਮਈਆਂ ਕੱਢਣਗੀਆਂ।
ਹਾਂਜੀ ਹਾਂਜੀ, ਜਿੰਨਾ ਜਿੰਨਾ ਰੇਟ ਦੱਸਤਾ ਨਾ, ਇਹ ਵੇਚ ਵੀ ਸਕਦਾ।
ਹਾਂ, ਜੇ ਇਹੋ ਜਿਹੀਆਂ ਮਈਆਂ ਨੇ ਦੁੱਧ ਨਹੀਂ ਕੱਢਣਾ ਤੇ ਕਿਹਨੇ ਕੱਢਣਾ?
ਚਲੋ
ਜੇ ਦੁੱਧ ਹੀ ਵੱਧ ਕੱਢਤਾ ਨੇ ਵੇਚਣੀਆਂ ਨਹੀਂ, ਉਹਨੇ ਘਰ ਹੀ ਟਿਕਾ ਲੈਣੀਆਂ।
ਹੁਣ ਵੱਛੀਆਂ ਆਪਣੇ ਕੋਲ ਜਿਹੜੀਆਂ ਵੀਡੀਓ ਪੈਣੀ ਆ ਕੱਲ, ਮਤਲਬ ਕਿ ਉਹ ਕਿੱਦਾਂ ਦੀਆਂ ਟੌਪ ਦੀਆਂ ਵੱਛੀਆਂ, ਮਤਲਬ ਕਿ ਇੱਕ ਜਿਹੜੀ ਜਰਸੀ ਵੱਛੀ ਆ ਉਹ ਸਤਾਰਾਂ ਅਠਾਰਾਂ ਵੀਹ ਕਿਲੋ ਦੇ ਲਾਗੇ ਬੰਨੇ ਵੀਹ ਪਲੱਸ ਜਾਊ, ਜਿਹੜੀ ਦੂਜੀ ਆ ਉਹ ਤੇ ਪੱਚੀ ਵਾਲੀ ਆ।
ਮੱਛੀਆਂ ਬਹੁਤ ਚੰਗੀਆਂ ਵਾ। ਹਾਂਜੀ ਹਾਂਜੀ
ਤੇ ਇਹ ਝੋਟੀਆਂ ਜਿਹੜੀਆਂ ਵਾ ਨਾ, ਝੋਟੀਆਂ ਤੀਹ ਲੀਟਰ ਦੁੱਧ ਪਾਉਣ ਵਾਲੀਆਂ, ਗਾੜੀ ਜਾਣਾ ਦਿਨ ਜਿਹੜੇ ਲੱਗਣ ਡੈ ਪਣੇ ਨਾ, ਮਤਲਬ ਕਿ ਆ ਜਾਵੇ ਲੱਗ ਗਿਆ ਦਿਨ ਤੇ ਤੀਹ ਲੀਟਰ ਦੁੱਧ ਚੱਲ ਬੰਨ ਤੀਹ ਲੀਟਰ ਦੁੱਧ ਕੱਢਣਗੀਆਂ ਦੋਵੇਂ।
ਹਾਂਜੀ ਹਾਂਜੀ ਦਿਨ ਹੁਣ ਲੱਗਣ ਡਿਆ ਪਿਆ ਜੀ। ਚਲੋ ਜੀ।
ਬਾਕੀ ਇਹ ਆ ਵੀ ਆ ਮਾਲਕ ਦੀ ਕਿਰਪਾ ਨਾਲ ਨਾ ਆਏ
ਚੰਗੀ ਚਵਾਈ ਇਹਦੀ, ਬਹੁਤ ਚੰਗੀ। ਆਣ ਕੇ ਤਸੱਲੀ ਫੁੱਲ ਕਰਿਓ ਭਾਜੀ, ਆਣ ਕੇ ਫੁੱਲ। ਚੰਗੀ ਚੋਣ ਚੰਗੀ ਇਹ ਵੀ ਤੇ
ਵਾਹ ਮਾਲਕ ਤੋਰ ਜੱਗੀ ਤੋਰ ਇਹਦਾ ਤੇ ਇਹਦੇ ਇੱਕ ਨਾ ਝੁੰਗਾ ਜਿਹਾ ਹੀ ਕਰ ਦੇਣਾ ਮੁੱਲ, ਇਹਦੇ ਝੁੰਗਾ ਜਿਹਾ ਕਰ ਦੇਣਾ ਮੁੱਲ ਇਹਦਾ। ਦੇਖੋ ਹੈ ਸੂਆ ਦੂਜਾ ਜੀ, ਮਗਰ ਕੱਟੀ ਜੀ, ਪਰਸੋਂ ਦੀ ਸੂਈ ਜੀ।
ਇਹਦੇ ਵੀ ਡਬਲ ਫਾਇਦਾ ਹੀ ਹੈਗਾ।
ਉਹ ਸੱਤ ਲੀਟਰ ਬੋਲੋ ਪਰ ਛੇ ਨਾ ਲੈ ਜੀ ਕੋਈ, ਅੱਠ ਨੌ ਲੀਟਰ ਜਾਂ ਦਸ ਕੱਢੂਗੀ ਦੁੱਧ।
ਕੱਟ ਨਹੀਂ ਕੱਢ ਦੂ, ਕੱਢ ਦੂ ਇੰਨਾ ਇਹਨੇ ਨਾ ਕੱਢੂ।
ਹਾਂ, ਨੌ ਤੋਂ ਦਸ ਲੀਟਰ ਕੱਢ ਦੂਗੀ ਮੈਲਾ ਮੂਲਾ ਸੁੱਟ ਕੇ। ਵੇਖੋ ਥਣ ਕਿੱਦਾਂ ਵਧੀਆ ਬਣਾਇਆ, ਇਹ ਥਣ ਕਿੱਦਾਂ ਵਧੀਆ ਬਣਾਇਆ।
ਚੰਗਾ ਥਣ ਵੇਖੋ, ਚੰਗਾ ਬਣਾਇਆ ਹੁਣ ਫੇਰ।
ਇਹਦਾ ਮਾਲ ਇਸ ਕਰਕੇ ਥੋੜਾ ਜਿਹਾ ਇੱਧਰ ਦਾ ਵੀ ਵਿੱਚੋਂ ਲੈਣ ਡੈ ਪਏ ਆ, ਬਾਜ਼ਾਰ ਤੇਜ਼ ਹੋਇਆ ਵੀ ਬਾਜ਼ਾਰ ਤੇਜ਼ ਹੋਇਆ ਤੇ ਲੋਕ ਹੌਲੇ, ਨਾਲੇ ਹੌਲੇ ਮੁੱਲ ਦੀਆਂ ਵੀ ਲੋਕ ਮੰਗਦੇ ਆ, ਵਿੱਚ ਕਈ ਬੰਦੇ ਸਾਡੇ ਨਾਰਾਜ਼ ਹੋਏ ਵੀ ਹੌਲੇ ਮੁੱਲ ਦੀਆਂ, ਇਸ ਕਰਕੇ ਵਿੱਚੋਂ ਮਈਆਂ ਇੱਧਰੋਂ ਵੀ ਲੈਣ ਡੇ ਆ ਤੇ ਉੱਧਰੋਂ ਵੀ ਲੈਣ ਡੇ ਆ।
ਹਾਂਜੀ, ਬਾਜ਼ਾਰ ਤੇ ਫਿਰ ਬਾਜ਼ਾਰ ਦੇ ਸਮੇਂ ਦੇ ਹਿਸਾਬ ਨਾਲ ਤੁਰਨਾ ਪੈਂਦਾ ਜੀ। ਹਾਂਜੀ ਹਾਂਜੀ
ਤੇ ਮੁੱਲ ਤੇ ਜੀ ਕਰਦਾ ਪੈਂਹਠ ਕਰੀਏ,
ਨੇ ਕਰ ਦੋ ਮਾਨਦਾਨ,
ਸੱਠ ਦੀ ਦੇ ਦਈਏ। ਹੋਰ ਦੱਸ ਦੋ ਤੁਸੀਂ ਬਾਰ ਸਾਹਿਬ ਜੋ ਆਂਦੇ ਜੇ ਕੋਈ ਵੇਖੀ ਜਾਊਗੀ।
ਹਜ਼ਾਰ ਹੋਰ ਛੱਡ ਦੋ।
ਨਹੀਂ ਹਜ਼ਾਰ ਨਾ ਤੇ ਛੱਡੀਏ, ਫਿਰ ਸਤਵੰਜਾ ਦੀ ਦਈਏ, ਚੱਲ ਤਿੰਨ ਛੱਡੀਏ ਸੱਠ ਦੀ, ਸਤਵੰਜਾ ਹਜ਼ਾਰ ਦੀ ਦੇ ਦਈਏ ਆ।
ਹਾਂ, ਸਤਵੰਜਾ ਦੀ। ਲਓ ਜੀ, ਸਤਵੰਜਾ ਹਜ਼ਾਰ ਦੀ। ਵੇਖੋ ਐਂਡਰਲਾ ਪੀਸ ਚੰਗੀ ਜੇ, ਕੱਟੀ ਮਗਰ ਜੇ।
ਬਹੁਤ ਜ਼ਿਆਦਾ ਚੰਗੀ ਆ। ਹਾਂ ਹਾਂ ਕੱਟੀ ਮਗਰ ਵਾ, ਬਿਲਕੁਲ ਨਾੜੂ ਤੇ ਬੱਚਾ, ਤੇ ਬਿਲਕੁਲ ਨਾੜੂ ਤੇ ਬੱਚਾ।
ਆ ਵੇਖੋ ਨਾੜੂ ਨਾਲ ਜੇ।
ਨਾ ਜੀ, ਪਰਸੋਂ ਦੀ ਸੂਈ ਏ, ਇਹ ਪਰਸੋਂ ਦੀ ਸੂਈ ਆ, ਕੱਟੀ ਮਗਰ, ਇਹ ਕੱਟੀ ਮਗਰ।
ਇਹ ਆ ਵੇਖੋ ਨਾੜੂ ਨਾਲ ਜੇ। ਆ ਪਰਸੋਂ ਦੀ ਸੂਈ ਏ, ਕੱਟੀ ਮਗਰ ਜੇ। ਸਤਵੰਜਾ ਹਜ਼ਾਰ ਦੀ ਸਿਰਫ।
ਹਾਂ ਮੈਂ ਨਾ ਵੀ ਆ ਬੋਲੇ ਬਾਲੇ ਤੋਂ ਸਾਫ਼ ਹੋਈ ਆ, ਦੇਖੋ ਕਿੱਡੀ ਚੰਗੀ ਆ ਇਹ ਕੱਟੀ, ਕੋਈ ਗੱਲ ਥੋੜਾ ਕਰਨ ਵਾਲੀ ਆ।
ਬਿੰਦੀਆਂ ਦਾ ਚੱਡਾ ਜੇ। ਹਾਂਜੀ ਹਾਂਜੀ ਤਿੰਨੇ ਮਈਆਂ ਬਹੁਤ ਚੰਗੀਆਂ ਜੀ। ਆਹ ਵੇਖੋ ਜੀ, ਆਹ ਵੀ ਥੱਲੇ ਬਹੁਤ ਚੰਗੀ ਆ। ਵੇਖੋ ਕੱਲਾ ਕੱਲਾ ਐਨ।
ਇਹ ਤੇ ਮੈਂ ਤੇ ਆ ਦੋਵੇਂ ਮਈਆਂ ਦੀਆਂ ਗੱਲਾਂ ਹੀ ਗਾਂ ਦੀਆਂ, ਤੇ ਇਹ ਗੱਲਾਂ ਹੀ ਗਾਂ ਦੀਆਂ ਵਾ।
ਹਾਂਜੀ ਹਾਂਜੀ ਆ ਜਾਓ।
ਜਿੱਥੇ ਮਈਆਂ ਦਾ ਅੱਗੇ ਅਸੀਂ ਪੰਜ ਜਾਂ ਛੇ ਜਾਂ ਚਾਰ ਮੁਨਾਫਾ ਲੈਂਦੇ, ਉੱਥੇ ਹਜ਼ਾਰ ਹਜ਼ਾਰ ਦੇ ਮੁਨਾਫੇ ਨਾਲ ਮਈਆਂ ਐਰਕਾਂ ਮੈਂ ਸੱਚਾਈ ਵਾਲੀ ਗੱਲ ਵੇਚਣ ਡਿਆ ਵੀ ਚਲੋ ਮਾਲਕ।
ਚਲੋ ਵੀਡੀਓ ਇਦਾਂ ਫਿਰ ਚਲੋ।
ਪਿੰਡ ਆਪਣਾ ਮੱਤੇਵਾਲ, ਤਹਿਸੀਲ ਬੱਬਗਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ ਜੀ।